MGF Development ਨਾਮ ਦੀ ਇੱਕ ਕੰਪਨੀ ਦੇ ਮਾਲਕ ਅਤੇ ਉਸ ਦੇ ਦੋਸਤ ਸਾਥੀਆਂ ਦੇ ਖਿਲਾਫ ਮਾਮਲਾ ਦਰਜ ਕਰ ਦਿੱਤਾ ਗਿਆ ਦੱਸਿਆ ਇਹ ਮਾਮਲਾ ਮੁਹਾਲੀ ਦੇ ਸੁਹਾਣਾ ਥਾਣੇ ਦੇ ਵਿੱਚ ਦਰਜ ਕਰ ਦਿੱਤਾ ਗਿਆ ਜਿਸ ਦੇ ਵਿੱਚ ਇਹਨਾਂ ਤਿੰਨਾਂ ਦੋਸ਼ੀਆਂ ਦੇ ਵੱਲੋਂ 200 ਕਰੋੜ ਰੁਪਏ ਜਿਹੜੇ ਠੱਗੇ ਗਏ ਨੇ ਉਸ ਦੇ ਤਹਿਤ ਇਹਨਾਂ ਤੇ ਜਿਹੜਾ ਮਾਮਲਾ ਦਰਜ ਕਰ ਦਿੱਤਾ ਗਿਆ MGF ਖਿਲਾਫ ਇਹ ਦੋ ਸ਼ਰੀਅਲ ਸਟੇਟ ਦਾ ਕੰਮ ਕਰਦੀ ਕੰਪਨੀ JLPL ਦੇ MD ਕੁਲਵੰਤ ਸਿੰਘ ਦੇ ਵੱਲੋਂ ਲਗਾਏ ਗਏ ਨੇ ਮਿਤੀ 3 ਮਾਰਚ 2024 ਨੂੰ ਮੁਹਾਲੀ ਦੇ ਥਾਣਾ ਸੋਹਾਣਾ 'ਚ MGF ਡਵੈਲਪਮੈਂਟ ਨਾਮ ਦੀ ਕੰਪਨੀ ਦੇ ਮਾਲਕ ਰਕਸ਼ਿਤ ਜੈਨ ਡਾਇਰੈਕਟਰ ਸ਼ਰਵਨ ਗੁਪਤਾ ਮੇਜਰ ਸੁਰਿੰਦਰ ਸਿੰਘ ਖਿਲਾਫ ਜਿਹੜਾ ਧੋਖਾਧੜੇ ਦਾ ਜਿਹੜਾ ਮਾਮਲਾ ਇਹ ਦਰਜ ਕਰ ਦਿੱਤਾ ਗਿਆ ਇਸ ਦੇ ਵਿੱਚ MGF ਡਵੈਲਪਮੈਂਟ ਅਤੇ GLPL ਵਿਦਿਆਲય ਇੱਕ ਇਕਰਾਰਨਾਮਾ ਹੋਇਆ ਸੀ ਜਿਸ ਮੁਤਾਬਕ MGF ਡਵੈਲਪਮੈਂਟ ਨੇ ਇਕਰਾਰਨਾਮੇ ਦੇ ਵਿੱਚ ਸ਼ਾਮਲ ਦੋ ਸੈਕਟਰਾਂ 'ਚ 33.75 ਏਕੜ ਜ਼ਮੀਨ ਦੀ LOP ਜ GLPL ਨੂੰ ਦੇਣ ਦਾ ਇਕਰਾਰ ਕਰ ਦਿੱਤਾ ਸੀ ਜਿਸ ਵਿੱਚ ਕੇਵਲ 15.47 ਏਕੜ ਜਿਹੜੀ ਜ਼ਮੀਨ ਉਹ ਦਿੱਤੀ ਗਈ ਤੇ ਜਿਹੜੀ ਬਾਕੀ 18.9 ਏਕੜ ਜ਼ਮੀਨ ਸੀ ਉਹ ਨਹੀਂ ਦਿੱਤੀ ਗਈ ਵਜਾ ਦੱਸ دی ਆ ਤਾਂ ਇਸ ਜ਼ਮੀਨ ਦੀ ਪੀਐਲਪੀ ਅਧੀਨ ਜ਼ਮੀਨ ਆਉਂਦੀ ਆ ਜੋ ਕਿ ਐਗਰੀਮੈਂਟ ਦੇ ਸਮੇਂ ਨਹੀਂ ਦੱਸੀ ਗਈ ਸੀ ਐ ਇਸ ਦਾ ਖੁਲਾਸਾ ਜਦੋਂ ਜਿਹੜੀ 15.47 ਏਕੜ ਜ਼ਮੀਨ ਜਿਹੜਾ ਦਿੱਤੀ ਗਈ ਆ ਉਸ ਸਮੇਂ ਹੋਇਆ ਦੱਸ ਦਈਏ ਕਿ ਜ਼ਮੀਨ ਦੀ ਐਲਪੀ ਐਮਜੀਪੀ ਡਵੈਲਪਮੈਂਟ ਦੇ ਅਧਿਕਾਰੀਆਂ ਵੱਲੋਂ ਪੀਐਲਪੀਏ ਅਧੀਨ ਆਉਂਦੀ ਇਸ ਜ਼ਮੀਨ ਦੀ ਐਲਓਪੀ ਦੇਣ ਦਾ ਇਕਰਾਰ ਕਰਕੇ ਜੀਐਲਪੀਐਲ ਨਾਲ ਕਰੀਬ 200 ਕਰੋੜ ਦੀ ਠੱਗੀ ਮਾਰੀ ਗਈ ਹੈ ਇਸ ਤੋਂ ਇਲਾਵਾ ਜ਼ਮੀਨ ਨਾਲ ਸੰਬੰਧ ਦਸਤਾਵੇਜ਼ ਜੋ ਕਿ 4 ਮਹੀਨਿਆਂ ਦੇ ਵਿੱਚ ਦੇਣੇ ਸੀ ਪਰ ਹੱਲੇ ਤੱਕ ਜਿਹੜੇ આરોਪ ਲਗਾਏ ਗਏ ਨੇ ਉਹ ਕਹਿ ਰਹੇ ਨੇ ਕਿ ਹੱਲੇ ਤੱਕ ਜਿਹੜਾ ਜਿਹੜੇ ਇਸ ਦੇ ਸੰਬੰਧ ਜਿਹੜੇ ਦਸਤਾਵੇਜ਼ ਨੇ ਉਹ ਨਹੀਂ ਦਿੱਤੇ ਗਏ MGF ਡਵੈਲਪਮੈਂਟ ਵੱਲੋਂ JLPL ਪਾਸੋਂ ਪੈਸੇ ਲੈ ਕੇ ਹੋਰ ਵੀ ਤੇ ਨੁਕਸਾਨ ਪਹੁੰਚਾ ਕੇ 200 ਕਰੋੜ ਰੁਪਏ ਤੋਂ ਵੀ ਵੱਧ ਦਾ ਨੁਕਸਾਨ ਕੀਤਾ ਹੈ ਜਿਸ ਕਾਰਨ ਰક્ષਿਤ ਜੈਨ ਡਾਇਰੈਕਟਰ ਕੰਮ CEO MGF ਸਰਵਨ ਗੁਪਤਾ ਡਾਇਰੈਕਟਰ ਐਮ ਜੀ ਐਫ ਡਵੈਲਪਮੈਂਟ ਲੀਮ ਅਤੇ ਮੇਜਰ ਸੁਰਿੰਦਰ ਸਿੰਘ ਵਲੋ ਸ਼ੁਰੂ ਤੋਂ ਹੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਠੱਗੀ ਮਾਰੀ ਗਈ ਹੈ ਤੇ ਕਾਫੀ ਜਿਹੜਾ ਇਹਨਾਂ ਨੂੰ ਵਿਤੀ ਨੁਕਸਾਨ ਹੋਇਆ ਤੇ ਆਉ ਸੁਣਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਸ਼ਿਕਾਇਤ ਕਰਤਾ ਕੁਲਵੰਤ ਸਿੰਘ ਦਾ ਮੁਹਾਲੀ ਥਾਣਾ ਮੁਹਾਲੀ ਸੋਹਾਣਾ ਦੇ ਡੀ ਐਸ ਪੀ ਦਾ ਅਤੇ ਐਸ ਐਚ ਓ ਦਾ ਕੀ ਕਹਿਣਾ ਹੈ ਇਹਦੇ ਵਿੱਚ ਸਰ ਕੁਲਵੰਤ ਸਿੰਘ ਐਮ ਡੀ ਜੀ ਐਲ ਪੀ ਐਲ ਨੇ ਇੱਕ ਦਰਖਾਸਤ ਦਿੱਤੀ ਸੀ ਕਿ ਸਾਨੂੰ 9 2 ਨੂੰ ਜੀ ਜਿਹਦੇ ਜਿਹਦੀ ਇਨਵੈਸਟ ਆਪਣੇ ਇਨਕੁਆਇਰੀ ਤੋਂ ਬਾਅਦ 33 ਨੂੰ 102 ਨੰਬਰ ਐਫ ਆਈ ਆਰ ਦਰਜ ਹੋਈ ਸੀ ਅੰਡਰ ਸੈਕਸ਼ਨ 406 420 ਆ ਵੀ 120 ਬੀ ਆਪੀ ਸੀ ਜੀ ਇਹਦੇ 420 ਦਾ ਹੁੰਦਾ ਹੈ ਚੀਟਿੰਗ ਤੇ 106 406 ਅਮਾਨਤ ਵਿੱਚ ਖਿਆਨਤ ਤੇ 120 ਕ੍ਰਿਮੀਨਲ ਕੌਨਸਪਰੇਸੀ ਜੀ ਥਾਣਾ ਸੁਹਾਣਾ ਦੇ ਵਿੱਚ ਦਰਜ ਹੋਈ ਸੀ ਜਿਹਦੇ ਵਿੱਚ ਇਨਵੈਸਟੀਗੇਸ਼ਨ ਦੇ ਵਿੱਚ ਤੋਂ ਬਾਅਦ ਤਿੰਨ ਜਣਿਆਂ ਤੇ ਮੇਨ ਜਿਹੜੇ ਉਹਦੇ ਓਨਰ ਸੀ ਐਮਜੀਐਫ ਦੇ ਸ਼ਰਮਨ ਗੁਪਤਾ ਰਕਸ਼ਿਤ ਜੈਨ ਤੇ ਮੇਜਰ ਸਰੇਂਦਰ ਜਿਹੜੇ ਇਹਨਾਂ ਦੇ ਡਾਇਰੈਕਟਰ ਸੀ ਐਮਜੀਐਫ ਦੇ ਉਹਨਾਂ ਤੇ ਐਫਆਈਆ ਦਰਜ ਕੀਤੀ ਸੀ ਜੀ ਤੇ ਜਿਹਦੇ ਚ ਉਹਨਾਂ ਦੇ ਵਿੱਚ ਬਾਅਦ ਵਿੱਚ ਮੇਜਰ ਸਰੇਂਦਰ ਨੇ ਜਿਹੜਾ ਅਕਿਊਜ਼ਡ ਹੈ ਸਾਡਾ ਉਹਦੇ ਚ ਉਹਨਾਂ ਨੇ ਇਹਦੀ ਬੀਲਵੀ ਕੋਰਟ ਤੋਂ ਲਈ ਹੈ ਤੇ ਐਂਟੀਸਪੀਕਟਰੀ ਦੇ ਆਏ ਉਸ ਤੋਂ ਬਾਅਦ ਫਿਰ ਇਹਦੀ ਇਹ ਦੇ ਇਹਦੇ ਵਿੱਚ ਜਿਹੜੀ ACB ਉਹਨਾਂ ਦਾ ਅਲੀਗੇਸ਼ਨ ਸੀ ਤੇ ਜਿਹੜੀ ਅਸੀਂ ਪੜਤਾਲ ਕੀਤੀ ਵੀ 200 ਕਰੋੜ ਦਾ ਵੱਧ ਨੁਕਸਾਨ MGF ਨੇ JLPL ਨੂੰ ਪਹਚਾਇਆ ਸੀ ਹਾਂਜੀ ਇਹਦੇ ਵਿੱਚ ਸਾਡੇ ਕੋਲ ਇੱਕ ਆਫਟਰ ਇਨਕੁਆਰੀ ਪਰਚਾ ਦਰਜ ਹੋਇਆ ਸੀ ਜਿੱਥੇ ਸੀਨੀਅਰ ਆਫਸਰ ਸੀਨੀਅਰ ਅਫਸਰ ਅਫਸਰਾਂ ਨੇ ਇਨਕੁਆਰੀ ਕਰਕੇ SSP ਸਾਹਿਬ ਦੇ ਮਜੂਰੀ ਤੋ ਪਰਚਾ ਦਰਜ ਕੀਤਾ ਹੈ FI ਨੰਬਰ 102 ਅੰਡਰ ਸੈਕਸ਼ਨ 420 406 420 ਬੀ ਇਹ ਤਿੰਨ ਜਣੇ ਦੇ ਅਗੇਂਸਟ ਹੈ ਜੀ ਇਹ ਚ ਇੱਕ ਮੀਜਰ ਸੁਰਿੰਦਰ ਸਿੰਘ ਜਿਨ੍ਹਾਂ ਦੀ ਅਰੈਸਟ ਪੈ ਚੁੱਕੀ ਹੈ ਦੇ ਇਸ ਔਨ ਬੇਲ ਤੇ ਨਾਲੇ ਰਕਸ਼ਿਤ ਜੈਨ ਤੇ ਸ਼੍ਰਵਨ ਗੁਪਤਾ ਇਹ ਤਿੰਨਾਂ ਦੇ ਖਿਲਾਫ ਮਾਮਲਾ ਜੀ 200 ਕਰੋੜ ਦੀ ਠੱਗੀ ਦਾ ਮਾਮਲਾ ਤੇ ਇਹਦੇ ਚ ਹਾਈ ਕੋਰਟ ਵੀ ਇਹਨਾਂ ਨੇ ਪਟੀਸ਼ਨ ਪਾਈ ਵੀ ਹੈ ਤੇ ਹਾਈ ਕੋਰਟ ਨੇ ਇਹਨੂੰ ਮੈਡੀਸ਼ਨ ਵਾਲੇ ਪਾਸੇ ਫਿਲਹਾਲ ਆਰਡਰ ਕੀਤੇ ਹੋਏ ਨਹੀਂ ਜੀ ਹਾਂ ਜੀ ਬਿਲਕੁਲ ਜੀ ਇਹਨਾਂ ਦੇ ਵਾਰੰਟ ਵਾਰੰਟs ਇਸ਼ੂ ਹੋਏ ਹੋਏ ਫਿਲਹਾਲ ਪਗੋੜੇ ਨੇ ਗ੍ਰਫਤਾਰੀ ਬਾਕੀ ਇਹਨਾਂ ਦੀ ਬੀਜ ਸੁਰੇਂਦਰ ਪੌਨਬੀਲੇ ਜੀ ਇਹ ਸਾਰਾ ਮਾਮਲਾ ਜੀ ਸੈਕਟਰ 90 9091 ਨੂੰ ਲੈ ਕੇ ਲਗਭਗ 200 ਕਰੋੜ ਦਾ ਮਾਮਲਾ ਜੀ ਜਿਹਦੇ ਵਿੱਚ ਇਹਨਾਂ ਨੇ ਅਕੋਰਡਿੰਗ ਟੂ ਐਫ ਆਈ ਆਰ ਇੱਕ ਪੀ ਐਮ ਪੀ ਐਲ ਇਹ ਜੀ ਜ਼ਮੀਨ ਹੁੰਦੀ ਹੈ ਜਿਹਦੀ ਆਪਾਂ ਐਲਓਆਈ ਨਹੀਂ ਮਿਲ ਸਕਦੀ ਜਾਂਚ ਦੌਰਾਨ ਪਾਇਆ ਗਿਆ ਜੀ ਐਮ ਜੀ ਐਫ ਇਮਾਰ ਜਿਹੜੀ ਕੰਪਨੀ ਸੀ ਉਸ ਨੂੰ ਜਿਹੜੀ ਐਮ ਜੀ ਐਫ ਨੇ ਇਹਨਾਂ ਨਾਲ ਜੀ ਐਲ ਪੀ ਨਾਲ ਕੋਈ ਸਮਝੌਤਾ ਕੀਤਾ ਸੀ ਜਿਹਦੇ ਉੱਤੇ ਖਤਰੇ ਖਰੇ ਨਹੀਂ ਉਤਰੇ ਤੇ ਲਗਭਗ ਇਹ 200 ਕਰੋੜ ਦੀ ਥਗੀ ਹੈ ਜਸ ਜਸ ਦੇ ਬਾਬਾ ਦੇ ਹੀ ਪਰਚਾ ਦਰਜ ਕੀਤਾ ਹੈ ਅਸਲ ਸਚਾਈ ਤਾਂ ਇਹ ਹੈ ਵੀ ਇਹ ਪ੍ਰੈਸ਼ਰ ਟੈਕਟਰਸ ਵਰਤਿਆ ਗਿਆ ਤਿੰਨ ਮਹੀਨੇ ਪਹਿਲਾਂ 30 ਤਿੰਨ 24 ਨੂੰ ਮੈਂ ਇਹਨਾਂ ਦੇ ਆਲਰੇਡੀ ਪਰਚਾ ਰਜਿਸਟਰਡ ਇੱਥੇ ਕਰਵਾਇਆ ਹੋਇਆ ਹੈ ਪਹਿਲੇ ਕਿਉਂਕਿ ਇਹਨਾਂ ਨੇ ਮੇਰੇ ਨਾਲ ਧੋਖਾਧੜੀ ਕੀਤੀ ਔਰ ਇਹਨਾਂ ਦੇ ਅਗੇਂਸਟ ਮੈਂ ਉਹ ਪਰਚਾ ਜਿਹੜਾ ਦਰਜ ਕਰਵਾਇਆ ਸੀ ਤੇ ਜਿਹੜੇ ਪਰਚੇ ਨੂੰ ਲੈ ਕੇ ਮਾਂਜੋ ਹਾਈ ਕੋਰਟ ਵੀ ਦੇ ਵਿੱਚ ਵੀ ਗਏ ਸੀ ਤੇ ਉਥੇ ਅਜੇ ਕੇਸ ਪੈਂਡਿੰਗੇ ਸੀ ਮੀਨ ਟਾਈਮ ਇਹਨਾਂ ਨੇ ਸਾਰਾ ਕੁਝ ਮੈਨਿਪੂਲੇਟ ਕਰਕੇ ਤੇ ਉਥੇ ਇਹ ਜਿਹੜਾ ਪਰਚਾ ਦਰਜ ਕਰਵਾਤਾ ਜਿਹੜਾ ਟੋਟਲੀ ਝੂਠਾ ਹੈ ਬੇਸਲੈਸ ਹੈ ਔਰ ਕੋਈ ਵੀ ਉਹਦੇ ਵਿੱਚ ਐਸੀ ਗੱਲ ਨਹੀਂ ਹੋਈ ਹੈ ਹੋਇਆ ਹੈ ਜਿਹੜੀ ਪਰਚੇ ਦੇ ਵਿੱਚ ਜਿਹੜੀ ਵਿੱਚ ਲਿਖੀ ਗਈ ਹੈ ਐਸਾ ਕੁਝ ਨਹੀਂ ਹੈ ਕੋਈ ਕਿਸੇ ਕਿਸਮ ਵੀ ਉਹਨਾਂ ਠੱਗੀ ਨਹੀਂ ਕੀਤੀ ਗਈ ਸਿਰਫ ਉਹ ਆਪਦੇ ਠੱਗੀ ਨੂੰ ਲੁਕਾਉਣ ਵਾਸਤੇ ਮੇਰੇ ਤੇ ਪ੍ਰੈਸ਼ਰ ਪਾਉਣ ਵਾਸਤੇ ਉਹਨਾਂ ਨੇ ਉਹ ਪਰਚਾ ਜਿਹੜਾ ਉਥੇ ਗੜਗਾਉ ਦਰਜ ਕਰਵਾਇਆ ਹਾਲਾਂਕਿ ਜਿਹੜੀ ਜ਼ਮੀਨ ਦਾ ਪਰਚਾ ਦਰਜ ਹੋਇਆ ਗੜਗਾਉਂ ਦੇ ਵਿੱਚ ਉਹ ਜ਼ਮੀਨ ਮੋਹਾਲੀ ਦੀ ਆ ਪੰਜਾਬ ਦੀ ਆ ਔਰ ਐਗਰੀਮੈਂਟ ਜਿਹੜਾ ਸਾਡਾ ਹੋਇਆ 30 10 2018 ਨੂੰ ਉਹ ਵੀ ਐਗਰੀਮੈਂਟ ਮੋਹਾਲੀ ਦਾ ਹੋਇਆ ਮੋਹਾਲੀ ਤੋਂ ਹੋਇਆ ਤੇ ਮੋਹਾਲੀ ਤੋਂ ਇਹਨੇ ਪੇਪਰ ਕੀਤੇ ਗਏ ਨੇ ਔਰ ਕੋਈ ਵੀ ਟ੍ਰਾਂਜੈਕਸ਼ਨ ਜਿਹੜੀ ਆ ਉਹ ਗੜਗਾਉਂ ਜਾਂ ਦਿੱਲੀ ਬਿਲਕੁਲ ਨਹੀਂ ਹੋएगी 나ਹੀਂ ਮੈਂ ਕਦੇ ਉਹਨਾਂ ਦੇ ਜਾ ਕੇ ਦਫ਼ਤਰ ਦੇਖਿਆ 나ਹੀਂ ਮੈਨੂੰ ਪਤਾ ਕਦੇ ਤੇ ਮੈਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਕਿ ਵੀ ਉੱਥੇ ਪਰਚਾ ਉਹਨਾਂ ਨੇ ਕਿੱਦਾਂ ਦਰਜ ਕੀਤਾ ਔਰ ਪਰਚਾ ਵੀ ਮੈਨੂੰ ਬੁਲਾਏ ਤੋਂ ਸਾਨੂੰ ਸੁਣੇ ਤੋਂ ਬਿਨਾਂ ਕਿਸੇ ਵੀ ਕਿਸੇ ਦਾ ਕੋਈ ਸੰਬੰਧ ਨਹੀਂ ਹੋਈ ਸਾਨੂੰ ਤੇ ਪਰਚਾ ਦਰਜ ਕਿੱਥੇ ਹੋ ਗਿਆ 200 ਕਰੋੜ ਰੁਪਏ ਦੀ ਜਿਹੜੀ ਠੱਗੀ ਦਾ ਪਰਚਾ ਉਹਨਾਂ ਤੇ ਆਲਰੇਡੀ ਦਰਜ ਆ ਸੁਹਾਣਾ ਖਾਣੇ ਦੇ ਵਿੱਚ ਉਸ ਮਾਮਲੇ ਵਿੱਚ ਇੱਕ ਬੰਦੇ ਨੇ ਇਹਨਾਂ ਦੇ ਇਥੇ ਮੇਜਰ ਸੁਰਿੰਦਰ ਸਿੰਘ ਕੋਈ ਡਾਇਰੈਕਟਰ ਇਹਨਾਂ ਦਾ ਸੀ ਫੇ ਸੱਤ ਦੇ ਵਿੱਚ ਰਹਿੰਦਾ ਉਹਨੇ ਜਵਾਂਤ ਕਰਾਈ ਹੋਈ ਆ ਆਪਣੀ ਪੇਸ਼ਗੀ ਜਵਾਂਤ ਲਈ ਆ ਤੇ ਬਾਕੀ ਇੱਕ ਪੋ ਜਿਹੜਾ ਸ਼ਰਮਨ ਗੁਪਤਾ ਹੈ ਜਿਹੜਾ ਮੇਨ ਬੰਦਾ ਹੈ ਉਹ ਪਹਿਲੇ ਹੀ ਭੰਗੌੜਾ ਆਲਰੇਡੀ ਈਡੀ ਨੇ ਪੀਓ ਡਿਕਲੇਅਰ ਕੀਤਾ ਹੈ ਉਹ ਨੂੰ ਮੇਰੇ ਖਿਆਲੋਂ ਬਾਹਰ ਲੰਡਨ ਬੈਠਾ ਹੈ ਔਰ ਉਸ ਤੋਂ ਬਾਅਦ ਦੂਸਰਾ ਡਾਇਰੈਕਟਰ ਜਿਹੜਾ ਉਹ ਰੂਪ ਪੋਸ਼ ਹੋਇਆ ਹੋਇਆ ਹੈ ਇਸ ਕਰਕੇ ਮਤਲਬ ਇਹਨਾਂ ਦੀ ਜ਼ਿੰਮੇਵਾਰੀ ਜੀ ਨਹੀਂ ਹੋ ਸਕੀ ਹੈ ਤੇ ਕਿਉਂਕਿ ਕੇਸ ਹਾਈ ਕੋਰਟ ਨੇ ਮੀਡੀਏਸ਼ਨ ਦੇ ਵਿੱਚ ਪਾਰਤਾ ਸੀ ਤੇ ਮੂੰਹ ਹੀ ਵੰਦੀ ਉਹਨਾਂ ਨੇ ਕਹਿ ਵੀ ਦਿੱਤਾ ਸੀਗੇ ਜੇ ਹਾਲ ਦੀ ਘੜੀ ਜਦੋਂ ਤੱਕ ਤੁਹਾਡਾ ਫੈਸਲਾ ਨਾ ਹੋ ਜੇ ਬਜਾ ਕਿਸੇ ਗੱਲ ਤੇ ਪਹੁੰਚੀ ਇਹਨਾਂ ਦੀ ਜ਼ਿੰਮੇਵਾਰੀ ਨਾ ਕਰੇ ਹਾਂਜੀ ਅਜੇ ਪੈਂਡਿੰਗ ਹੈ ਜੀ ਉਹ ਪੈਂਡਿੰਗ ਹੀ ਇਨਾਂ ਨੇ ਖੁਦ ਡੇਟ ਲੱਤੀ ਆ ਹਾਈ ਕੋਰਟ ਮਾਂਜੋ ਹਾਈ ਕੋਰਟ ਦੇ ਵਿੱਚ ਇਹ ਕਹਿ ਕੇ ਵੀ ਸਾਡੇ ਅਸੀਂ ਮੀਡੀਏਸ਼ਨ ਚ ਕਹਿ ਰਹੇ ਜੀ ਅਸੀਂ ਆਪਸ ਵਿੱਚ ਸਾਡੀ ਗੱਲਬਾਤ ਚੱਲ ਰਹੀ ਆ ਤੇ ਸਾਡੇ ਵਕੀਲ ਨੇ ਕਹਿਤਾ ਵੀ ਹਾਂ ਠੀਕ ਆ ਚੱਲ ਰਹੀ ਆ ਤੇ ਤੁਸੀਂ ਉਹਨੂੰ ਡੇਟ ਦੇ ਦੇਓ ਤੇ ਇਸ ਕਰਕੇ ਉਹ ਡੇਟ ਲੈ ਲਈ ਤੇ ਡੇਟ ਲੈਂਣ ਤੋਂ ਬਾਅਦ ਉੱਥੇ ਜਾ ਕੇ ਪਰਚੇ ਦੀ ਕਾਰਵਾਈ ਕਰਵਾਤੀ ਔਰ ਇਹਨਾਂ ਤੇ ਹੋਰ ਵੀ ਬਹੁਤ ਸਾਰੇ ਲੋਕਾਂ ਨੇ ਪਰਚੇ ਦਰਜ ਕਰਵਾਏ ਹੋਏ ਨੇ ਗੁਰਗਾਂਵ ਵੀ ਇਹਨਾਂ ਤੇ ਵਰਚਾ ਦਰਜ ਹੋਇਆ ਹੈ ਸ਼ਰਵਨ ਗੁਪਤਾ ਤੇ ਜਾਂ ਸ਼ਰਵਨ ਗੁਪਤਾ ਦੀ ਸ਼ਾਇਦ ਵਾਈਫ ਤੇ ਦਾ ਦਰਜ ਹੋਇਆ ਹੈ ਵਰਚਾ ਇਹ ਇਦਾਂ ਹੀ ਲੋਕਾਂ ਦੇ ਨਾਲ ਠੱਗਣ ਹੋ ਰਹੀਆਂ ਜਿਹੜੀਆਂ ਇਹ ਲਾਉਂਦੇ ਰਹੇ ਨੇ ਔਰ ਦੂਸਰੇ ਪਾਸੇ ਮੈਂ ਇਸ ਗੱਲ ਦਾ ਦਾਅਵਾ ਕਰਦਾ ਵੀ ਜੀਐਲਪੀਐਲ ਨੇ ਜਿਹੜੀ ਕੰਪਨੀ ਦਾ ਮੈਂ ਮੈਨੇਜਿੰਗ ਡਾਇਰੈਕਟਰ ਹਾਂ ਕਿਸੇ ਨਾਲ ਅੱਜ ਤੱਕ ਇੱਕ ਰਵੇਜ ਦੀ ਵੀ ਕੋਈ ਧੋਖਾਧੜੀ ਕੀਤੀ ਹੋਵੇ ਕੋਈ ਕੇਸ ਮੇਰੇ ਤੇ ਪੈਂਡਿੰਗ ਹੋਵੇ ਜਾਂ ਮੇਰੀ ਕੰਪਨੀ ਦੇ ਪੈਂਡ ਹੋਵੇ ਕੋਈ ਅਸੀ ਗੱਲ ਨਹੀਂ ਹੈਗੀ ਇਸ ਏਰੀਆ ਦੇ ਲੋਕ ਨਾਰਥ ਇੰਡੀਆ ਲੋਕ ਸਾਰੇ ਜਾਣਦੇ ਆ ਵੀ ਜਿਹੜਾ ਜੀਐਲਪੀਐਲ ਦਾ ਕੰਮ ਕਰ ਰਹੀ ਆ ਉਹ ਸਾਫ਼ ਸਫਾ ਕੰਮ ਕਰ ਰਹੀ ਆ ਦੂਸਰੇ ਪਾਸੇ ਇਹਨੇ ਪਹਿਲਾਂ ਜੁਆਇੰਟ ਵੈਂਚਰ ਐਮਆਰ ਨਾਲ ਕੀਤਾ ਦੁਬਈ ਦੇ ਦੀ ਜਿਹੜੀ ਕੰਪਨੀ ਸੀ ਉਹਦੇ ਨਾਲ ਉਹਦੇ ਨਾਲ ਇਹਨਾਂ ਦਾ ਰੋਲਾ ਪਿਆ ਉਹਦੇ ਅਗੇਂਸਟ ਵੀ ਇਹਨੇ ਸੇਮ ਐਫਆਈਆਰ ਜਦੋਂ ਸਾਡੇ ਅਗੇਂਸਟ ਕਰਵਾਈ ਉਹਨਾਂ ਦੇ ਅਗੇਂਸਟ ਵੀ ਐਫਆਈਆਰ ਇਦਾਂ ਹੀ ਕਰਵਾਈ ਬਿਨਾ ਜੂਰੀਡਿਕਸ਼ਨ ਤੋਂ ਔਰ ਹਾਈ ਕੋਰਟ ਨੇ ਉਹ ਕੁਐਸ਼ ਕੀਤੀ ਮੈਲ ਕੀਤੀ ਤੇ ਹੋਰ ਵੀ ਇਦਾਂ ਦੇ ਕੇਸ ਨੇ ਜਿਹੜੇ ਅਗੇਂਸ ਹੋਏ ਹੋਏ ਨੇ ਇਹਨੂੰ ਅਸਲ 'ਚ ਆਦਤ ਆ ਪੰਗਾ ਖੜਾ ਕਰਨ ਦੀ ਪਹਿਲਾਂ ਮੇਰੇ ਨਾਲ ਵੀ ਇਹਨੇ ਜੁਆਇੰਟ ਵੈਂਚਰ ਕੀਤਾ ਮੇਰੇ ਨਾਲ ਵੀ ਪੰਗਾ ਖੜਾ ਕੀਤਾ ਐਮਆਰ ਨਾਲ ਕੀਤਾ ਐਮਆਰ ਨਾਲ ਵੀ ਖੜਾ ਕੀਤਾ ਪੰਗਾ ਖੜਾ ਕੀਤਾ ਇਹ ਅਸਲ ਦੇ ਵਿੱਚ ਬੇਸਿਕਲੀ ਇਹ ਇਦਾਂ ਦੀਆਂ ਹਰਕਤਾਂ ਕਰਦਾ ਰਹਿੰਦਾ